ਬਟਾਲਾ ਦੇ ਪੌਜ ਇਲਾਕਾ ਰਾਜਾ ਕ੍ਰਿਸ਼ਨ ਕਲੋਨੀ ਦੇ ਇਸ਼ ਦਿਹੜੇ ਕੋਲੀਆਂ ਚਲਾਤਾ ਮਾਮਲਾ ਪਰਾਵਤ ਹੋਇਆ ਹੈ ਜਿੱਥੇ ਜ ਦੋ ਨੌਜਵਾਨਾਂ ਵੱਲੋਂ ਇੱਕ ਨੌਜਵਾਨ ਤੇ ਗੋਲੀਆਂ ਚਲਾਈਆਂ ਗਈਆਂ ਜਦੋਂ ਗੋਲੀਆਂ ਚਲਾ ਕੇ ਇਹ ਨੌਜਵਾਨ ਫਰਾਰ ਹੋਇਆ ਤਾਂ ਇਹਨਾਂ ਦੇ ਪਿੱਛੇ ਆਮ ਆਦਮੀ ਪਾਰਟੀ ਦੇ ਸਵਰਨਕਰ ਸੰਗਠਨ ਦੇ ਸੂਬਾ ਪ੍ਰਧਾਨ ਜਸਪਾਲ ਚਾਹਾਨ ਦਾ ਗਨਮੈਨ ਪਿੱਛੇ ਲੱਗਿਆ ਕਰੀਬ 1 ਘੰਟੇ ਦੀ ਮੁਸਤਕਤ ਮਗਰੋਂ ਗੋਲੀ ਚਣਾਉਣ ਵਾਲੇ ਦੋਸਤ ਨੂੰ ਉਸ ਤੋਂ ਕੋਲੋਂ ਵਾਰਦਾਤ ਦੇ ਵਿੱਚ ਵਰਤੀ ਗਈ ਪਿਸਤਲ ਨੂੰ ਬਰਾਮਦ ਕਰ ਲਿਆ ਗਿਆ ਜਿਸ ਤੇ ਗੋਲੀ ਲੱਗੀ ਆ ਉਸ ਦਾ ਨਾਮ ਦਮਨਗੁਰਾਇਆ ਦੱਸਿਆ ਜਾ ਰਿਹਾ ਹੈ ਇਹਨਾਂ ਦੇ ਕੀ ਦੁਸ਼ਮਣੀਆਂ ਇਹ ਜੇ ਸਾਫ਼ ਹੋਣਾ ਬਾਕੀ ਹੈ ਪਰ ਗੋਲੀ ਚੱਲਣ ਦੀ ਸੀਸੀਟੀਵੀ ਜਰੂਰ ਸਾਹਮਣੇ ਆਈ ਹੈ ਉਧਰ ਮੌਕੇ ਤੇ ਪਹੁੰਚੇ ਐਸਪੀ ਬਟਾਲਾ ਦਾ ਕਹਿਣਾ ਹੈ ਕਿ ਗੋਲੀ ਚੱਲਣ ਦੀ ਗੱਲ ਸਾਹਮਣੇ ਆਈ ਹੈ ਤੇ ਦਮਨਗੁਰਾਇਆ ਨਾਮ ਦੇ ਨੌਜਵਾਨ ਦੇ ਗੋਲੀ ਲੱਗਿਆ ਜਿਸ ਨੂੰ ਬਟਾਲਾ ਦੇ ਸਰਕਾਰੀ ਹਸਪਤਾਲ ਦਲ ਕਰਵਾਇਆ ਗਿਆ ਸੀ ਉਸ ਦੀ ਹਾਲਤ ਨੂੰ ਗੰਭੀਰ ਦੇਖਦੇ ਹੋਏ ਉਸ ਨੂੰ ਅੰਮ੍ਰਿਤਸਰ ਰੈਫਰ ਕਰ ਦਿੱਤਾ ਹੈ ਦੂਸਰੇ ਪਾਸੇ ਜਿਸ ਹੈੱਡ ਕਵਰ ਰਾਜਕੁਮਾਰ ਨੇ ਗੋਲੀ ਚਲਾਉਣ ਵਾਲੇ ਦੋਤੀ ਨੂੰ ਗ੍ਰਿਫਤਾਰ ਕੀਤਾ ਸੀ ਉਸ ਦਾ ਕਹਿਣਾ ਹੈ ਕਿ ਉਹ ਜਨਾਈ ਤਰਫ ਡਿਊਟੀ ਤੇ ਪਹੁੰਚਿਆ ਤਾਂ ਉਹ ਜਸਪਾਲ ਚਹਾਂ ਦਾ ਗਨਮੈਨ ਹੈ ਜਦੋਂ ਗੋਲੀ ਚੱਲਣ ਦੀ ਆਵਾਜ਼ ਆਈ ਤਾਂ ਉਸ ਨੇ ਦੇਖਿਆ ਕਿ ਇੱਕ ਨੌਜਵਾਨ ਡੱਬ ਦੇ ਵਿੱਚ ਪਿਸਤਲ ਉੜਾ ਕੇ ਭੱਜ ਰਿਹਾ ਸੀ ਰਾਜਕੁਮਾਰ ਨੇ ਕਿਹਾ ਕਿ ਤੁਰੰਤ ਉਸ ਦਾ ਪਿੱਛਾ ਕੀਤਾ ਤਾਂ ਉਸ ਨੂੰ ਹਾਕ ਮਾਰ ਕੇ ਕਿਹਾ ਕਿ ਜੇ ਤੂੰ ਹੁਣ ਨਾ ਰੁਕਿਆ ਤਾਂ ਮੈਂ ਤੇਰੇ ਗੋਲੀ ਮਾਰ ਦੇਵਾਂਗਾ ਪਰ ਫਿਰ ਵੀ ਉਹ ਜਦੋਂ ਨਾ ਰੁਕਿਆ ਤਾਂ ਰਾਜਕੁਮਾਰ ਨੂੰ ਉਸ ਤੇ ਮਗਰਲ ਪਾਟਾ ਹੋਇਆ ਕਾਫੀ ਦੂਰ ਤੱਕ ਗਿਆ ਜਿੱਤੇ ਜਾ ਕੇ ਉਸਨੇ ਦੋਤੀ ਨੂੰ ਦੋ ਗੋਚ ਲਿਆ ਤੇ ਉਸ ਕੋਲੋਂ ਇੱਕ ਪਿਸਤਲ ਵੀਰ ਕਵਰ ਕਰਕੇ ਪੁਲਿਸ ਕੋਲੇ ਕਰ ਦਿੱਤਾ ਗਿਆ ਬਿਊਰੋ ਰਿਪੋਰਟ ਅਲ ਪੰਜਾਬ نیوز ਮੈਂ ਉੱਥੇ ਸਾਹਮਣੇ ਗੱਡੀ ਦੇ ਆਈ ਸੀਗਾ ਸਾਫ ਕਰਨ ਲਿਆ ਸੀਗਾ ਤੇ ਇਧਰੋਂ ਮੈਂ ਸਾਹਮਣੇ ਅਚਾਨਕ ਹੀ ਦੇਖਿਆ ਕਿ ਮੈਂ ਕਿਹੜੇ ਪਟਾਕੇ ਪਟੂਕੇ ਬੱਚੇ ਚਲਾਉਂਦੇ ਨੇ ਰੋਲਾ ਰੱਪਾ ਪੈ ਜਾਂਦੇ ਆ ਸਕੂਲ ਦੇ ਬੱਚਿਆਂ ਦਾ ਤੇ ਉਚਾਨੇ ਕੀ ਉਧਰੋਂ ਮੈਂ ਵੇਖਿਆ ਕਿ ਮੁੰਡੇ ਮੇਰੇ ਨਾਲ ਅੱਧਰੋਂ ਹਾਡੇ ਵਾਲੋਂ ਭੱਜੇ ਆਏ ਨੇ ਤੇ ਵਿਆਪਨ ਮੇਰੇ ਸਾਹਮਣੇ ਉਹਨਾਂ ਨੇ ਡੱਬ ਚਲਾਇਆ ਵਾ ਕਿੰਨੇ ਜਨੇ ਦੋ ਜਨੇ ਸੀਗੇ ਪੈਦਲ ਸੀਗੇ ਬਲੂ ਕਲਰ ਦੀ ਟੀ-ਸ਼ਰਟ ਪਾਈ ਹੋਈ ਸੀ ਮੁੰਡੇ ਨੇ ਤੇ ਫਿਰ ਤੇ ਫਿਰ ਰਾਜਕਮਰ ਜੀ ਉਹ ਪਿੱਛੇ ਗਿਆ ਢੱਗਾ ਨੇ ਮੈਂ ਜਿਹੜਾ ਅੰਕਲ ਦਾ ਉਹ ਮਗਰ ਗਿਆ ਭੱਜਿਆ ਤੇ ਉਹਨੇ ਵਾਰਨਿੰਗ ਦਿੱਤੀ ਕਿ ਰੁਕ ਜਾਓ ਮੈਂ ਗੋਲੀ ਮਾਰਦਣੀ ਨਹੀਂ ਤੇ ਤੇ ਇਹ ਬੱਚਾ ਕਿੱਥੇ ਦਾ ਸੀ ਇਹ ਬੱਚਾ ਪਤਾ ਨਹੀਂ ਮੇਰੇ ਖਿਆਲ ਕਹਿੰਦੇ ਸਕੂਲ ਦੀ ਕੋਈ ਗੱਲਬਾਤ ਬੱਚੇ ਕਹਿਣਾ ਹੈਗੀ ਉਹਦੇ ਘਰ ਕੇ ਫਰਿਮ ਚੱਕਰ ਨੂੰ ਕੌਣ ਚੱਕ ਕੇ ਲੈ ਗਿਆ ਤੇ ਉਹ ਮੁੰਡੇ ਦੋ ਸੀਗੇ ਇੱਥੇ ਪਤ ਨਹੀਂ ਨੰਗਦੇ ਪਏ ਸੀਗੇ ਕੌਣ ਸੀਗੇ ਪਰ ਅਸੀਂ ਭੱਜੇ ਆਏ ਫਟਾਫਟ ਤੇ ਕੀ ਹੋਇਆ ਇੱਥੇ ਤੇ ਵੇਖਿਆ ਤਾਂ ਮੁੰਡੇ ਦੇ ਬਲੱਡ ਰੂਡ ਵਾਹ ਨਿਕਲਿਆਦਾ ਸੀਗਾ ਤੈਨੂੰ ਕੌਣ ਲੈ ਗਿਆ ਮੁੰਡੇ ਲੈ ਗਏ ਸਿਵਲ ਹਸਪੀਟਲ ਲੈ ਗਏ ਪਰ 2657 ਅੱਛਾ ਜੀ ਬਤੌਰੇ ਜਸਪਾਲ ਚਾਹੋਣਾ 9 ਵਜੇ ਆਜੇ ਮੈਂ ਜਿੱਦਾਂ ਡਿਊਟੀ ਅੱਗੇ ਉਹਨਾ ਮੈਂ ਕੋਠੀ 'ਚ ਬੈਠਾ ਹਾਂ ਮੈਨੂੰ ਇੱਥੇ ਅਚਾਨਕ ਗੋਲੀ ਦੀ ਆਵਾਜ਼ ਜਿਦੋਂ ਸੁਣੀ ਆ ਮੈਂ ਮਗਰ ਮੇਰਾ ਦੀਪੂ ਡਰਾਈਵਰ ਹੀ ਮੈਨੂੰ ਹੁੰਦਾ ਕਿੱਧਰ ਚੱਲਿਆ ਰਾਜਕਮਰ ਮੈਂ ਇਹ ਬੰਦਾ ਬਲੂ ਸ਼ਰਟ ਚਿੱਟੀ ਪਾਈ ਸੀ ਮੈਂ ਮਗਰ ਲੱਗ ਗਿਆ ਡੋਲੇ ਨਗਰ ਤੋਂ ਗਾਂ ਪਾਰ ਕਰ ਗਿਆ ਸੀ ਉਹ ਨਹਿਰੂ ਗੇਟ ਜਾਮ ਕੇ ਘੇਰ ਲਿਆ ਮੈਂ ਜਫਾ ਮਾਰ ਕੇ ਕਿੰਨੀ ਕੀਤਾ ਕੀ ਸੀ ਤੇ ਗੋਲੀ ਚਲਾ ਕੇ ਦੌੜਾ ਹਾਂ ਹਾਂ ਜੀ ਤੁਹਾਨੂੰ ਕਿਸ ਤਰ੍ਹਾਂ ਪਤਲਾ ਜਦੋਂ ਗੋਲੀ ਚਲਦੀ ਹੈ ਬੋਜੀ ਗੋਲੀ ਦੀ ਆਵਾਜ਼ ਤਾਂ ਠਾ ਹੋਣਾ ਹੀ ਕਿੰਨੀ ਕੁ ਦੂਰ ਜਾ ਕੇ ਫੜਿਆ ਇਹਨੂੰ ਮੈਂ ਇਹਨੂੰ ਉਹ ਡੋਲੇ ਨਗਰ ਲੰਘ ਗਿਆ ਸੀ ਪਾਰ ਨਹਿਰੂ ਗੇਟ ਤੋਂ ਅਗਲੇ ਬੰਨੇ ਵਿੱਚੋਂ ਫੜਿਆ ਗਲੀਆਂ 'ਚ ਕਿੰਨੇ ਜਣੇ ਸੀ ਚੱਕੜੀ ਚ ਇਹ ਦੋ ਜਣੇ ਹੀ ਇੱਕ ਦਿਨ ਤੋਂ ਪਹਿਲਾਂ ਹੀ ਨਖੜ ਗਿਆ ਇਹਦੇ ਕੋ ਪਿਸਤਲ ਹੀ ਇਹ ਮੈਂ ਜਫਾ ਮਾਰ ਕੇ ਫੜ ਲਿਆ ਜਦੋਂ ਫਿਰ ਤੁਸੀਂ ਤੂੰ ਫੜਨ ਲੱਗੇ ਇਹਨੇ ਕੋ ਗੋਲੀ ਚਲਾਉਣ ਦੀ ਕੋਸ਼ਿਸ਼ ਗੋਲੀ ਚਲਾਉਣ ਦੀ ਇਹਨੇ ਕੋਸ਼ਿਸ਼ ਨਹੀਂ ਕੀਤੀ ਮੈਂ ਇਮਾਨਦਾਰੀ ਨਾਲ ਦੇ ਦੇਂਗਾ ਚੰਗਾ ਰਹੂੰਗਾ ਇਹਨੇ ਮੇਰੇ ਪਿਸਤਲ ਹਵਾਲੇ ਕਰਤਾ ਹੂੰ ਤੇ ਇਹਦੇ ਕੋ ਜਦੋਂ ਪਿਸਤਲ ਤੁਸੀਂ ਇਹਦੇ ਕੋਲ ਕਵਰ ਰਿਕਵਰ ਕੀਤਾ ਪਿਸਤਲ ਤੇ ਉਦੋਂ ਇੱਕ ਕੱਲਾ ਸੀ ਜਾਂ ਇਹ ਕੱਲਾ ਹੀ ਨਰੂਗੜ ਦੇ ਦੋ ਮਲਾਜਮ ਉਹਨਾਂ ਮੇਰੇ ਨਾਲ ਸਜੋਗ ਕੀਤਾ ਵਾ ਮੈਂ ਹਾਂ ਇੱਧਰ ਬੰਦਾ ਭੱਜਾ ਵਾ ਇਹ ਮਿਲਣਾ ਨਹੀਂ ਜੇ ਮੈਂ ਪਸਾਨ ਤੇ ਮੈਨੂੰ ਹੀ ਨਾਮ ਅਗਰ ਚੜਕੇ ਇਹਨੂੰ ਜਫਾ ਮਾਰਿਆ ਮੈਂ ਹਾਂ ਪਿਸਟਲ ਦੇ ਦੇਂਗਾ ਚੰਗਾ ਰਹੂੰਗਾ ਨਹੀਂ ਤੇ ਮੈਂ ਡਰਾਇਆ ਇਹਨੂੰ ਮੈਂ ਮੈਂ ਚੈਂਬਰ ਤੇ ਚਾੜੀ ਮੈਂ ਗਰਲ ਹੱਥ ਚ ਗਲੀ ਮਾਰ ਦੇਣੀ ਆ ਤੇਰੇ ਡਰ ਦਿਆਂ ਫੜਾਤਾ ਜੀ ਕਿੰਨੀ ਕੁ ਮੁਸ਼ਕਲ ਕਰਨੀ ਮਕਸਦ ਤੱਕ ਘੰਟਾ ਲੱਗਾ ਜੀ ਮੇਰਾ ਮਗਰ ਭੱਜਦਾ ਇੱਥੋਂ ਵੇਖ ਲਓ ਆਪਣੀ ਕੋਠੀ ਤੱਕ ਕਿੰਨਾ ਟਾਈਮ ਲੱਗਦਾ ਘੰਟਾ ਡੇਢ ਘੰਟਾ ਮਕਸਦ ਤੱਕ ਕਰਨੀ ਮਕਸਦ ਤੇ ਬੰਦਾ ਕਿੱਥੇ ਆ ਮੈਂ ਸਿਟੀ ਵਾਲੇ ਕਰਤਾ ਸੱਚੋ ਜੀ ਬਿਲੀ ਸੀ ਕਿ ਰਾਧਾਕ੍ਰਿਸ਼ਨਨ ਕਲੋਨੀ ਦੇ ਵਿੱਚ ਗੋਲੀ ਚੱਲੀ ਹੈ ਤੇ ਇੱਕ ਲੜਕੇ ਦੇ ਜਿਹੜੇ ਇੰਜਰ ਹੋਇਆ ਤੇ ਮੌਕੇ ਤੇ ਆ ਕੇ ਪਤਾ ਲੱਗਾ ਹੈ ਕਿ ਜਿਹੜਾ ਲੜਕਾ ਇੰਜਰਡ ਹੋਇਆ ਉਹਦਾ ਨਾਮ ਦਮਨ ਗੁਰਾਇਆ ਹੈ ਜੋ ਕਿ ਹਾਥੀਗੇੜ ਅੰਬਲੇ ਸਰਦਾਰ ਇੱਥੇ ਹਾਥੀਗੇੜ ਬਟਾਲਾ ਦਾ ਰਹਿਣ ਵਾਲਾ ਹੈ ਤੇ ਉਹਦੇ ਨਾਲ ਦੋ ਦੇ ਯਾਰ ਦੋ ਸੀਗੇ ਜਿਹੜੇ ਉਹਨੂੰ ਹੁਣ ਹਸਪੀਟਲ ਲੈ ਕੇ ਗਏ ਨੇ ਅਮਨਦੀਪ ਹਸਪੀਟਲ ਉਹਨੂੰ ਰੈਫਰ ਕਰ ਦਿੱਤਾ ਗਿਆ ਸਿਵਲ ਹਸਪੀਟਲ ਤੋਂ ਬਾਅਦ ਤੇ ਜਿਹੜੇ ਦੋਸ਼ੀ ਨੇ ਉਹ ਦੋ ਅਨਨੋਨ ਨੇ ਤੇ ਅਸੀਂ ਹੁਣ ਮੌਕੇ ਤੇ ਉਹਦਾ ਸਟੇਟਮੈਂਟ ਲੈ ਕੇ ਤੇ ਐਫ ਆਈ ਆਰ ਰਜਿਸਟਰ ਕਰਕੇ ਜਲਦ ਤੋਂ ਜਲ ਦੋਸ਼ੀ ਫੜਾ ਲੇ ਜੀ ਹਜੇ ਪ੍ਰੀਲੀਮਿਨਰੀ ਕੁਝ ਵੀ ਕਹਿਣਾ ਮੁਸ਼ਕਿਲ ਹੈ ਅਸੀਂ ਤੁਹਾਨੂੰ ਦੱਸਿਆ ਕਿ ਮੌਕੇ ਤੇ ਅਸੀਂ ਸਾਰਾ ਜਾਇਜ਼ਾ ਲੈ ਲਿਆ ਹੁਣ ਅਮਨਦੀਪ ਹਸਪੀਟਲ ਸਾਡੀ ਟੀਮ ਜਾ ਰਹੀ ਹੈ ਉਹਨਾਂ ਨੂੰ ਮਦਈਆਂ ਨੂੰ ਜਿਹੜੇ ਜਿਹੜੇ ਇੰਜਰਡ ਹੈਗਾ ਜਿਹੜਾ ਦਮਨ ਗੁਰਾਇਆ ਤੇ ਉਹਦੇ ਦੋਸਤ ਨੇ ਜਿਹੜੇ ਜ ਉਸ ਟਾਈਮ ਤੇ ਉਹਨਾਂ ਨਾਲ ਦਾਲ ਮਿਲ ਕਰਦੇ ਆ ਤਾਂ ਜਿਹੜੇ ਗੋਲੇ ਚਲਾਈ ਉਹ ਫੜਿਆ ਗਿਆ ਕਿੰਦਾ ਨਹੀਂ ਹਰ ਜੀ ਹਜੇ పార్ਟ ਆਫ ਇਨਵੈਸਟੀਗੇਸ਼ਨ ਹੈ ਹਜੇ ਇਹਨੂੰ ਤੁਹਾਨੂੰ ਸਾਰੀ ਡਿਟੇਲ ਬਾਅਦ ਵਿੱਚ ਦੱਸਦੇ ਆ ਮੈਂ ਬ੍ਰਦਰ ਕਹਿ ਰਹੇ ਆ ਕਿ ਇਹ ਥੋੜੀ ਦੇਰ ਤੋਂ ਬਾਅਦ ਤੁਹਾਨੂੰ ਡਿਟੇਲ ਦੇ ਵਿੱਚ ਅਸੀਂ ਸਾਰੀ ਜਿਹੜੀ ਹੈਗੀ ਹੈ ਸੀਸੀਟੀਵੀ ਆਈ ਜੀ ਕੋਈ ਸਮਝ ਹਾਂ ਸੀਸੀਟੀਵੀਜ਼ ਹੈਗੀਆਂ ਨੇ ਇਹਦੀ ਅਸੀਂ ਸਾਰੇ ਕਿਉਂਕਿ ਸੰਗਣਾ ਇਲਾਕਾ ਤੇ ਅਸੀਂ ਸਾਰੀ ਸੀਸੀਟੀਵੀਜ਼ ਐਕਸਪਲੋਰ ਕਰ ਰਹੇ ਆ ਤੇ ਉਹ ਤੋਂ ਬਾਅਦ ਤੁਹਾਨੂੰ ਸਾਰੀ ਡਿਟੇਲਸ ਵਿੱਚ ਦੱਸਿਆ ਜਾਏਗਾ ਧੰਨਵਾਦ